ਆਪ ਨਾਲ ਗੱਲਾਂ ਕਰੀਏ, ਆਪਣੇ ਆਪ ਨੂੰ ਸਮਝਾਈਏ। ਇੱਕ ਸਟੇਜ ਤੇ ਕਥਾਵਾਚਕ ਕਥਾ ਕਰਦਾ ਹੈ, ਪਰ ਜੇ ਤੂੰ ਆਪਣੇ ਆਪ ਨੂੰ ਸਮਝਾਉਣਾ, ਤੈਨੂੰ ਆਪਣੇ ਆਪ ਨੂੰ ਸਮਝਾਉਣ ਲਈ ਖੁਦ ਕਥਾਵਾਚਕ ਬਣਨਾ ਪੈਣਾ ਹੈ। ਜੇ ਤੂੰ ਕਿਸੇ ਬੰਦੇ ਦੀ ਸੁਣਦਾ ਹੈ ਨਾ, ਤੇ ਉਹ ਇੱਕੋ ਹੀ ਬੰਦਾ ਜਿਹੜਾ ਤੂੰ ਆਪ ਹੈ। ਕਿਸੇ ਦੀ ਕੋਈ ਨਹੀਂ ਸੁਣਦਾ, ਹਰ ਬੰਦਾ ਆਪਣੇ ਆਪ ਦੀ ਹੀ ਸੁਣਦਾ ਹੈ। ਤੇ ਜੇ ਅਸੀਂ ਚਾਹੁੰਦੇ ਹਾਂ ਆਪਣੀ ਜ਼ਿੰਦਗੀ ਵਿੱਚ ਚੇਂਜ ਲੈ ਕੇ ਆਈਏ, ਬਦਲਾਵ ਲੈ ਕੇ ਆਈਏ, ਤੇ ਸਾਨੂੰ ਆਪਣੇ ਆਪ ਨੂੰ ਖੁਦ ਬਦਲਣਾ ਪੈਣਾ ਹੈ। ਮੈਂ ਰਾਤ ਵੀ ਅਰਜ਼ ਕੀਤੀ ਸੀ, ਅਸੀਂ ਉਸੇ ਨੂੰ ਸੁਣਦੇ ਹਾਂ ਜਿਹਨੂੰ ਅਸੀਂ ਪਸੰਦ ਕਰਦੇ ਹਾਂ। ਅਸਲ 'ਚ ਅਸੀਂ ਆਪਣੇ ਆਪ ਨੂੰ ਹੀ ਪਸੰਦ ਕਰਦੇ ਹਾਂ ਤੇ ਆਪਣੇ ਆਪ ਨੂੰ ਹੀ ਸੁਣਦੇ ਹਾਂ। ਜੇ ਅਸੀਂ ਕਹੀਏ ਬੰਦਾ ਫਲਾਣਾ ਫਲਾਣੇ ਨੂੰ ਪਸੰਦ ਕਰਦਾ, ਨਹੀਂ, ਉਹ ਆਪਣੇ ਆਪ ਨੂੰ ਹੀ ਪਸੰਦ ਕਰਦਾ। ਜਿੱਦਣ ਉਹ ਅੱਗੇ ਵਾਲਾ ਉਹਦੇ ਤੋਂ ਉਲਟ ਹੋਇਆ, ਉਦਣ ਉਹਨੇ ਸੁਣਨਾ ਛੱਡ ਦੇਣਾ। ਉਦਣ ਕਹਿਣਾ ਨਹੀਂ, ਹੁਣ ਨਹੀਂ ਇਹ ਗੱਲ ਠੀਕ ਕਰਦੇ, ਹੁਣ ਤੇ ਮੈਂ ਫਲਾਣੇ ਨੂੰ ਸੁਣੂ। ਮਤਲਬ ਉਹ ਸੁਣਦਾ ਅਸਲ 'ਚ ਆਪਣੇ ਆਪ ਨੂੰ ਹੀ ਹੈ, ਪਸੰਦ ਆਪਣੇ ਆਪ ਨੂੰ ਹੀ ਕਰਦਾ ਹੁੰਦਾ ਬੰਦਾ। ਹੁਣ ਜੇ ਕੋਈ ਕਹੇ ਵੀ ਮੈਨੂੰ ਅਗਲਾ ਸੁਣਦਾ ਹੈ, ਦੀਵਾਨ ਸੁਣਦਾ ਹੈ, ਉਹ ਕਹੇ ਹਾਂਜੀ ਮੈਂ ਬੜੇ ਦੀਵਾਨ ਸੁਣਦਾ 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 ਸੁਣਦਾ, ਮੈਂ ਪਸੰਦ ਕਰਦਾ, ਤੇ ਮੈਂ ਕੋਈ ਗੱਲ ਇਦਾਂ ਦੀ ਕਹਿ ਦਿਆਂ, ਫਿਰ ਕਹੇਗਾ ਨਹੀਂ ਹੁਣ ਨਹੀਂ ਮੈਂ ਪਸੰਦ ਕਰਦਾ। ਇਹਦਾ ਮਤਲਬ ਬੰਦਾ ਆਪਣੇ ਆਪ ਨੂੰ ਹੀ ਉਦੋਂ ਪਸੰਦ ਕਰਦਾ ਸੀ। ਉਹ ਉਹੀ ਗੱਲਾਂ ਪਸੰਦ ਕਰਦਾ ਜਿਹੜੀਆਂ ਉਹਨੂੰ ਪਸੰਦ ਹੈ ਨੇ, ਜਿੱਦਾਂ ਦੀਆਂ ਸੁਣਨਾ ਚਾਹੁੰਦਾ ਹੈ। ਤਾਂ ਕਰਕੇ ਜਿਹੜੇ ਬੰਦੇ ਥੋੜੀ ਤਰਕ ਦੀ ਸੋਚਦੇ ਹੁੰਦੇ ਐ, ਲੌਜੀਕਲੀ ਸੋਚਦੇ ਐ, ਉਹ ਉਦਾਂ ਦੇ ਬੰਦਿਆਂ ਨੂੰ ਪਸੰਦ ਕਰਦੇ ਐ। ਜਿਹੜੇ ਸਿਰਫ ਸ਼ਰਧਾਵਾਨ ਹੋ ਕੇ ਅੰਧ ਵਿਸ਼ਵਾਸੀ ਹੋ ਕੇ ਚੱਲਦੇ ਐ, ਅੰਨੇ ਭਗਤ ਹੋ ਕੇ ਚੱਲਦੇ ਐ, ਉਹ ਉਦਾਂ ਦਿਆਂ ਨੂੰ ਪਸੰਦ ਕਰਦੇ ਐ। ਬਲਾਈਂਡ ਫੇਥ, ਅੰਧ ਵਿਸ਼ਵਾਸ, ਉਹਦੇ ਤੇ ਭਰੋਸਾ ਕਰਦੇ ਆ ਵੀ ਬਸ ਆਹ ਠੀਕ ਹੈ। ਬੰਦਾ ਜਿੱਦਾਂ ਦੇ ਮੂਡ ਵਾਲਾ ਹੁੰਦਾ ਉਦਾਂ ਦਿਆਂ ਨੂੰ ਪਸੰਦ ਨਹੀਂ ਕਰਦਾ। ਹੁਣ ਇੱਕ ਗੱਲ ਸੁਣੋ, ਕਿਸੇ ਬੰਦੇ ਦਾ ਸੈਡ Song ਆਇਆ, ਗੀਤ ਹੈ ਜਿਹੜਾ, ਉਹਦਾ ਗੀਤ ਬੜਾ ਵਿਰਾਗੀ ਹੈ। ਕਿਸੇ ਬੰਦੇ ਨੇ ਗੀਤ ਜਿਹੜਾ ਬਣਾਇਆ ਹੈ ਵਿਛੋੜੇ ਤੇ ਬਣਾਇਆ, ਵਿਛੋੜੇ ਤੇ, ਤੇ ਜਿਹਦਾ ਵਿਆਹ ਹੋਵੇ ਉਹ ਇਦਾਂ ਦਾ ਗੀਤ ਸੁਣੂ?
ਉਹਦਾ ਮੂਡ ਕਿਹੜਾ ਗੀਤ ਸੁਣਨ ਨੂੰ ਕਰੂ? ਨੱਚਣ ਟੱਪਣ ਵਾਲਾ। ਉਹਦਾ ਮੂਡ ਖੁਸ਼ ਹੈ, ਉਹ ਹੱਸਣ ਵਾਲੀਆਂ, ਉਹ ਕਹਿੰਦਾ ਨੱਚਣ ਵਾਲਾ ਮੈਨੂੰ ਹੋਵੇ ਤੇ ਮੈਂ ਉਹ ਸੁਣਾਂ। ਅੱਜ ਕੱਲ ਉਹਦਾ ਮੂਡ ਉਦਾਂ ਦਾ ਤੇ ਉਹ ਪਸੰਦ ਕਿਹਨੂੰ ਕਰਦਾ? ਨੱਚਣ ਵਾਲਿਆਂ ਨੂੰ। ਤੇ ਜਦੋਂ ਵਿਛੋੜਾ ਪਿਆ ਹੋਵੇ, ਰੋਣਾ ਧੋਣਾ ਹੋਵੇ, ਫਿਰ ਪਸੰਦ ਕਿਹਨੂੰ ਕਰੂ ਭਲਾ? ਫਿਰ ਕਹੂਗਾ ਆਹ ਸੈਡ Song ਬੜਾ ਵਧੀਆ, ਇਹ ਲਿਆਓ। ਸਮਝਦੇ ਹੋ ਗੱਲ? ਬੰਦਾ ਆਪਣੇ ਮੂਡ ਦੇ ਹਿਸਾਬ ਨਾਲ ਹੀ ਸੁਣਦਾ। ਗੱਲ ਇਹ ਨਹੀਂ ਵੀ ਫਲਾਣੇ ਨੂੰ ਪਸੰਦ ਕਰਦਾ, ਪਸੰਦ ਉਹ ਆਪਣੇ ਆਪ ਨੂੰ ਹੀ ਕਰਦਾ, ਆਪਣੇ ਮੂਡ ਨੂੰ ਹੀ ਕਰਦਾ ਹੈ। ਕਿਸੇ ਨੂੰ ਇੱਥੇ ਕੋਈ ਪਸੰਦ ਨਹੀਂ ਕਰਦਾ, ਆਪਣੇ ਆਪ ਨੂੰ ਕਰਦਾ। ਜਿੱਦਣ ਬੰਦੇ ਦੀ ਪਸੰਦ ਤੋਂ ਬਾਹਰ ਹੋ ਜਾਂਦੀ ਹੈ, ਉਹਦੇ ਮਾਂ ਵੀ ਪਸੰਦ ਨਹੀਂ। ਕਹਿੰਦਾ ਮੈਂ ਫਲਾਣੀ ਨਾਲ ਵਿਆਹ ਕਰਾਉਣਾ, ਤੂੰ ਮੰਨਦੀ ਨਹੀਂ, ਮਾਂ ਵੀ ਪਸੰਦ ਨਹੀਂ। ਸਮਝਦੇ ਹੋ? ਉਹਦੇ ਭੈਣ ਵੀ ਪਸੰਦ ਨਹੀਂ, ਉਹਦੇ ਸੱਕਾ ਪਿਓ ਭਰਾ ਪਸੰਦ ਨਹੀਂ, ਉਹਦੇ ਪਿਓ ਨਹੀਂ ਪਸੰਦ, ਉਹਦੇ ਪਸੰਦ ਨਹੀਂ ਕਰਦਾ ਫਿਰ। ਤੇ ਜੇ ਅਸੀਂ ਇਹ ਮੰਨਦੇ ਹਾਂ ਵੀ ਅਸੀਂ ਜੀ ਪਸੰਦ ਕਰਦੇ ਹਾਂ, ਨਹੀਂ, ਅਸੀਂ ਆਪਣੇ ਆਪ ਨੂੰ ਹੀ ਪਸੰਦ ਕਰਦੇ ਹਾਂ। ਤਾਂ ਕਰਕੇ ਜੇ ਅਸੀਂ ਕਹੀਏ ਵੀ ਫਲਾਣੇ ਗਾਇਕ ਦੀ ਬੜੇ ਉਹਨੂੰ ਲੋਕ ਪਸੰਦ ਕਰਦੇ ਆ, ਅਸਲ 'ਚ ਉਹ ਲੋਕ ਚਾਹੁੰਦੇ ਹੀ ਉਹ ਕੁਛ ਹੈ, ਹਰ ਬੰਦਾ ਉਦਾਂ ਦਾ ਹੀ ਹੈ। ਤਾਂ ਕਰਕੇ ਜੇ ਤੁਸੀਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਆ ਤੇ ਆਪਣੇ ਕਥਾਵਾਚਕ ਆਪ ਬਣਨਾ ਪੈਣਾ, ਕਿਉਂਕਿ ਚੋਣ ਤੁਹਾਡੀ ਆਪਣੀ ਹੈ, ਚੋਣ ਸਾਡੀ ਆਪਣੀ ਹੁੰਦੀ ਹੈ, ਅਸੀਂ ਕਿੱਧਰ ਨੂੰ ਤੁਰਨਾ ਸਾਡੀ ਆਪਣੀ ਚੁਆਇਸ ਹੈ। ਮੈਂ ਅੱਗੇ ਵੀ ਕਿਹਾ, ਅੱਜ ਦੀ ਜਿਹੜੀ ਸਾਡੀ ਜ਼ਿੰਦਗੀ ਹੈ ਇਹ ਅਸੀਂ ਚੂਜ਼ ਕੀਤੀ ਹੋਈ ਹੈ, ਇਹ ਸਾਡੀ ਚੁਆਇਸ ਹੈ। ਹੁਣ ਜਿਹੜੇ ਤੁਸੀਂ ਇੱਥੇ ਬੈਠੇ ਐ, ਕਹਿ ਸਕਦੇ ਆ ਵੀ ਮੇਰੀ ਇਹ ਚੁਆਇਸ ਨਹੀਂ। ਜੇ ਅੱਜ ਤੁਸੀਂ ਇੱਥੇ ਬੈਠੇ ਆ ਤੇ ਇਹਦਾ ਮਤਲਬ ਚੁਆਇਸ ਵੀ ਇਹੀ ਹੈ ਨਾ, ਇੱਛਾ ਵੀ ਇਹੀ ਹੈ। ਕਈ ਕਹਿਣਗੇ ਮੈਂ ਤੇ ਨਹੀਂ ਬਹਿਣਾ ਚਾਹੁੰਦਾ ਸੀ, ਮੈਂ ਤੇ ਮਾਂ ਨਾਲ ਆਇਆ, ਉਹ ਲੈ ਕੇ ਆਈ ਹੈ ਮੈਨੂੰ ਧੱਕੇ ਨਾਲ। ਕਈ ਮਾਵਾਂ ਕਹਿਣਗੀਆਂ ਮੈਂ ਆਪਣੇ ਪੁੱਤ ਕਰਕੇ ਬੈਠੀ ਆ, ਮੈਂ ਉਦਾਂ ਨਹੀਂ ਸੀ ਆਉਣਾ। ਕਈ ਇਦਾਂ ਵੀ ਹੋਣਗੇ, ਪਰ ਉਹ ਅਸਲ 'ਚ ਪੁੱਤ ਦੇ ਨਾਲ ਪਿਆਰ ਤੇ ਹੈ ਨਾ, ਪੁੱਤ ਤੇ ਚੁਆਇਸ ਹੈ, ਫਿਰ ਪੁੱਤ ਦੀ ਚੁਆਇਸ ਹੁਣ ਮੇਰੀ ਚੁਆਇਸ ਬਣ ਗਈ। ਇਸ ਕਰਕੇ ਜੋ ਅੱਜ ਸਾਡੇ ਕੋਲ ਹੈ ਉਹ ਸਾਡੀ ਹੀ ਚੁਆਇਸ ਹੈ। ਅਗਲਾ ਕਹਿੰਦਾ ਮੇਰੇ ਘਰ ਵਾਲੀ ਲੜਾਕੀ ਹੈ, ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ, ਇਹ ਮੇਰੀ ਚੁਆਇਸ ਕਿੱਦਾਂ ਹੋ ਗਈ? ਇਹ ਤੇ ਮੇਰੇ ਮਾਪਿਓ ਦੀ ਚੁਆਇਸ ਸੀ, ਫਿਰ ਤੂੰ ਮਨਾ ਕਿਉਂ ਨਹੀਂ ਕਰ ਸਕਿਆ? ਕਿਉਂਕਿ ਮਾਪਿਓ ਮੇਰੀ ਚੁਆਇਸ ਨੇ, ਮੈਂ ਕਰਾਂ ਕੀ, ਮੈਂ ਮੋੜ ਸਕਿਆ ਹੀ ਨਹੀਂ। ਇਸ ਕਰਕੇ ਇਹ ਵੀ ਤੇਰੀ ਹੀ ਚੁਆਇਸ ਹੈ।
ਘਰ ਵਾਲੀ ਕਵੇ ਮੇਰੇ ਘਰ ਵਾਲਾ ਲੜਾਕਾ ਏ, ਇਹ ਪੀਣ ਵਾਲਾ ਏ, ਗਲਤ ਬੰਦਾ, ਮੇਰੀ ਤੇ ਚੁਆਇਸ ਹੀ ਨਹੀਂ ਸੀ, ਮੈਨੂੰ ਮਾਂ ਪਿਓ ਨੇ ਪੁੱਛਿਆ ਹੀ ਨਹੀਂ, ਇਹਦੇ ਲੜ ਲਾਤਾ ਮੈਨੂੰ। ਐ ਨਹੀਂ ਮਾਂ ਪਿਓ ਨੂੰ ਮਨਾ ਕਿਉਂ ਨਹੀਂ ਕਰ ਸਕੀ? ਕਹਿੰਦੇ ਮਾਂ ਪਿਓ ਨਾਲ ਮੇਰਾ ਪਿਆਰ ਸੀ, ਮੇਰੇ ਮਾਂ ਪਿਓ ਨਾਰਾਜ਼ ਹੋ ਜਾਂਦੇ, ਮਤਲਬ ਮਾਂ ਪਿਓ ਮੇਰੀ ਚੁਆਇਸ ਹੈ, ਫਿਰ ਉਹਨਾਂ ਦੀ ਮੰਨਣੀ ਪਈ, ਉਹਨਾਂ ਦੀ ਚੁਆਇਸ ਵੀ ਮੇਰੀ ਚੁਆਇਸ ਹੀ ਬਣ ਗਈ। ਇਸ ਕਰਕੇ ਅੱਜ ਜ਼ਿੰਦਗੀ ਦੇ ਜੋ ਸਾਡੇ ਹਾਲਾਤ ਹਨ, ਉਹਦੇ ਜ਼ਿੰਮੇਵਾਰ ਅਸੀਂ। ਕੌਣ ਹੈ ਜ਼ਿੰਮੇਵਾਰ? ਆਪ ਹਾਂ। ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਡੀ ਜ਼ਿੰਦਗੀ ਮਾੜੀ ਹੈ ਤਾਂ ਵੀ ਜ਼ਿੰਮੇਵਾਰ ਅਸੀਂ ਹਾਂ, ਸਾਡੀ ਜ਼ਿੰਦਗੀ ਚੰਗੀ ਹੈ ਅਸੀਂ ਖੁਦ ਜ਼ਿੰਮੇਵਾਰ ਹਾਂ। ਅਸੀਂ ਆਪਣੀ ਜ਼ਿੰਦਗੀ ਦੇ ਸੈਂਟਰ ਦੇ ਵਿੱਚ ਆਪ ਹੀ ਹੁੰਨੇ ਹਾਂ। ਇਹ ਗੁਰਮਤਿ ਦਾ ਸਿਧਾਂਤ ਹੈ। ਲੋੜੈ ਦਾਖ ਬਜੋਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਅਵਰ ਦੋਸ਼ ਨਾ ਦੀਜੈ। ਜਵਾਬ ਕਿਉਂ ਨਹੀਂ ਦੇ ਸਕਿਆ ਉਦਣ ਮਾਂ ਨੂੰ, ਪਿਓ ਨੂੰ ਮਨਾ ਕਿਉਂ ਨਹੀਂ ਕਰ ਸਕਿਆ? ਕਿਉਂਕਿ ਉਦਣ ਤੂੰ ਮੋਹ ਦੇ ਵਿੱਚ ਫਸਿਆ ਹੋਇਆ ਸੀ। ਮੈਨੂੰ ਲੱਗਦਾ ਸੀ ਜੇ ਮੈਂ ਮਨਾ ਕਰ ਦਿੱਤਾ ਮੈਨੂੰ ਘਰੋਂ ਬੇਦਖਲ ਕਰ ਦੇਣਗੇ, ਮੈਨੂੰ ਜ਼ਮੀਨ ਨਹੀਂ ਮਿਲਣੀ, ਮੈਨੂੰ ਹਿੱਸਾ ਨਹੀਂ ਮਿਲਣਾ, ਮੇਰਾ ਪਿਓ ਨਾਰਾਜ਼ ਹੋ ਜੂ। ਮੇਰੇ ਮੋਹ ਕਰਕੇ ਮੈਂ ਮਨਾ ਨਹੀਂ ਕਰ ਸਕਿਆ, ਮੈਂ ਲਾਲਚ ਕਰਕੇ ਮਨਾ ਨਹੀਂ ਕਰ ਸਕਿਆ, ਮੈਂ ਹਾਂ ਚ ਹਾਂ ਮਿਲਾਤੀ, ਮੈਂ ਵਿਆਹ ਕਰਾ ਲਿਆ। ਇਸ ਕਰਕੇ ਉਹ ਚੁਆਇਸ ਕਿਹਦੀ ਹੋਈ ਫਿਰ? ਮੇਰੀ ਆਪਣੀ ਹੋਈ। ਕਿਸੇ ਦੀ ਕਿਵੇਂ ਹੋ ਗਈ? ਕਿਸੇ ਨੇ ਕਿਵੇਂ ਥੋਪਤਾ ਸਾਡੇ ਤੇ? ਸਮਝਦੇ ਗੱਲ? ਇਸ ਕਰਕੇ ਕੋਈ ਕਿਸੇ ਨੂੰ ਇੱਥੇ ਪਸੰਦ ਨਹੀਂ ਕਰਦਾ, ਹਰ ਬੰਦਾ ਆਪਣੇ ਆਪ ਨੂੰ ਹੀ ਪਸੰਦ ਕਰਦਾ ਹੈ। ਜਿੱਦਣ ਮੈਂ ਗੱਲ ਕੋਈ ਹੋਰ ਕਹਿ ਦਿੱਤੀ, ਤੁਹਾਨੂੰ ਪਸੰਦ ਨਹੀਂ ਆਉਣੀ। ਫਿਰ ਤੁਸੀਂ ਕਹਿਣਾ ਮੇਰੇ ਹਿਸਾਬ ਨਾਲ ਗੱਲ ਹੋ ਰਹੀ ਹੈ ਤੇ ਠੀਕ ਹੈ, ਮੇਰੇ ਤੋਂ ਉਲਟ ਹੋ ਰਹੀ ਹੈ ਠੀਕ ਨਹੀਂ। ਆਪਣੇ ਇੱਥੇ ਨੋਟ ਕਰਦੇ ਹੋ ਗੱਲ, ਪਹਿਲਾਂ ਜਿਹੜੇ ਆਉਣ ਵਾਲੇ ਸੀ ਉਹ ਸ਼ਰਧਾਵਾਨ ਜ਼ਿਆਦਾ ਸੀ, ਹੁਣ ਜਿਹੜੇ ਆਉਂਦੇ ਐ ਉਹ ਤਰਕ ਵਾਲੇ, ਲੌਜਿਕ ਵਾਲੇ ਜ਼ਿਆਦਾ ਹੈ। ਜਿਸ ਬੰਦੇ ਨੂੰ ਜਿਹੜੀ ਚੀਜ਼ ਜਿੱਥੇ ਲੱਗਦੀ, ਕਿਸੇ ਨੂੰ ਲੱਗਦਾ ਮੈਂ ਸੰਤਰੇ ਖਰੀਦਣੇ, ਜਿਹੜੀ ਰੇਹੜੀ ਤੋਂ ਮਿਲਦੇ ਫਿਰ ਅਗਲਾ ਉੱਥੇ ਜਾਂਦਾ, ਜਿਹਨੇ ਸੇਬ ਖਰੀਦਣੇ ਜਿਹੜੀ ਰੇਹੜੀ ਤੋਂ ਮਿਲਦੇ ਅਗਲਾ ਉੱਥੇ ਜਾਂਦਾ। ਉਹ ਜਿਹਨੇ ਸਿਰਫ ਅੰਨ੍ਹੇ ਭਗਤ ਹੋ ਕੇ ਰਹਿਣਾ ਹੁੰਦਾ ਉਹ ਉਸ ਕਥਾਵਾਚਕ ਕੋਲ ਜਾਂਦਾ, ਜਿਹਨੇ ਕੋਈ ਲੌਜਿਕ ਦੀ, ਤਰਕ ਦੀ ਗੱਲ ਸਮਝਣੀ ਹੈ ਉਹ ਫਿਰ ਉਹਦੇ ਕੋਲ ਜਾਂਦਾ। ਹਰ ਬੰਦੇ ਦੀ ਆਪਣੀ ਚੁਆਇਸ ਹੈ, ਆਪਣੀ ਇੱਛਾ ਹੈ।
ਤਾਂ ਕਰਕੇ ਇਹ ਨੁਕਤਾ ਜਿਹੜਾ ਹੈ ਨਾ, ਇਹ ਬਹੁਤ ਜ਼ਰੂਰੀ ਸਮਝਣ ਵਾਲਾ ਹੈ। ਭਰਾਵੋ, ਮੇਰੀਓ ਭੈਣੋ, ਜਿਸ ਦਿਨ ਤੁਸੀਂ ਅਸੀਂ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪ ਲੈਣ ਲੱਗ ਗਏ ਨਾ, ਵੀ ਜੋ ਅੱਜ ਹੈ ਇਹਦਾ ਜ਼ਿੰਮੇਵਾਰ ਮੈਂ ਆ, ਬਸ ਫਿਰ ਉਦਣ ਤੋਂ ਸੁਧਾਰ ਹੁੰਦਾ ਹੈ। ਨਹੀਂ ਤੇ ਹਰ ਬੰਦਾ ਕਿਸੇ ਦੇ ਮੋਢੇ ਤੇ ਸਿੱਟਦਾ ਵੀ ਇਹਦੇ ਕਰਕੇ ਹੋਇਆ, ਇੰਨੇ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋ ਗਈ, ਇਹਦੇ ਕਰਕੇ ਮੇਰਾ ਸੱਤਿਆਨਾਸ਼ ਹੋ ਗਿਆ। ਐਦਾਂ ਨਹੀਂ ਹੁੰਦਾ। ਬਸ ਤੁਸੀਂ ਜੇ ਜ਼ਿੰਮੇਵਾਰੀ ਚੱਕ ਲਈ ਵੀ ਮਾੜਾ ਵੀ ਮੇਰੇ ਕਰਕੇ ਹੋਇਆ ਤੇ ਹੁਣ ਠੀਕ ਵੀ ਇਹਨੂੰ ਫਿਰ ਮੈਂ ਹੀ ਕਰੂੰ, ਜੇ ਗਲਤ ਹੈ ਤੇ ਠੀਕ ਵੀ ਮੈਂ ਹੀ ਕਰੂੰ। ਜੇ ਤੁਸੀਂ ਕਿਸੇ ਨੂੰ ਦੋਸ਼ੀ ਠਹਿਰਾਈ ਜਾਓਗੇ ਫਿਰ ਨਹੀਂ ਗੱਲ ਬਣਦੀ। ਆਪਣੀ ਲਾਈਫ ਦੀ ਸਾਰੀ ਜ਼ਿੰਮੇਵਾਰੀ ਚੱਕ ਲਓ, ਲੱਤਾਂ ਤੇ ਭਾਰ ਪਾਓ ਮਾੜਾ ਜਿਹਾ। ਜਿਹੜੇ ਬੰਦੇ ਨਿਕੰਮੇ ਸਮਾਜ ਹੁੰਦੇ ਹਨ, ਜਿਹੜੇ ਸਮਾਜ ਨਿਕੰਮੇ ਹੁੰਦੇ ਐ ਉਹ ਕਿਸੇ ਤੇ ਸਿੱਟਦੇ ਐ, ਤੇ ਜਿਹੜੇ ਵਿਕਸਿਤ ਸਮਾਜ ਹੁੰਦੇ ਐ ਉਹ ਸਾਰੀ ਜ਼ਿੰਮੇਵਾਰੀ ਆਪ ਲੈਂਦੇ ਹਨ। ਤੁਸੀਂ ਖਿਡਾਰੀਆਂ ਨੂੰ ਵੇਖੋ, ਸਾਡੇ ਇੰਡੀਆ ਦੇ ਹੀ ਜੰਮਪਲ ਹੈ, ਜਿੱਦੇ ਖੇਡਣਗੇ ਤੇ ਜਿਹੜਾ ਕੈਪਟਨ ਹੁੰਦਾ, ਹਾਰਦੀ ਭਾਵੇਂ ਟੀਮ ਹੈ, ਗਲਤੀ 1 2 4 ਦੀ ਹੋਵੇ ਤੇ ਜ਼ਿੰਮੇਵਾਰੀ ਕੌਣ ਲੈਂਦਾ? ਕੈਪਟਨ ਲੈਂਦਾ ਨਾ ਜ਼ਿੰਮੇਵਾਰੀ ਵੀ ਮੇਰੀ ਗਲਤੀ ਹੈ, ਆਪਣੀ ਜ਼ਿੰਮੇਵਾਰੀ ਲੈਂਦਾ। ਉਹ ਕਹਿੰਦੇ ਵੀ ਗੋਲ ਤੇ ਇਹਨੇ ਨਹੀਂ ਕੀਤਾ, ਛੱਕਾ ਤੇ ਇਹਨੇ ਨਹੀਂ ਮਾਰਿਆ, ਇਹਨੇ ਇਦਾਂ ਨਹੀਂ ਕੀਤਾ, ਤੂੰ ਐਵੇਂ ਜ਼ਿੰਮੇਵਾਰੀ ਲਈ ਜਾਂਦਾ। ਕਹਿੰਦਾ ਟੀਮ ਨੂੰ ਚੁਣਿਆ ਤੇ ਮੈਂ ਸੀ, ਕਿਹੜਾ ਕਦੋਂ ਖੇਡੂ ਇਹ ਤੇ ਮੈਂ ਚੁਣਿਆ ਸੀ, ਮੈਂ ਕੈਪਟਨ ਸੀ, ਮੈਂ ਭੇਜਿਆ ਨਾ ਖੇਡਣ ਵਾਲਾ। ਇਸ ਕਰਕੇ ਜੇ ਗਲਤੀਆਂ ਹੋ ਗਈਆਂ, ਮੈਂ ਹਾਰ ਗਈ ਟੀਮ ਮੇਰੀ, ਤੇ ਜ਼ਿੰਮੇਵਾਰੀ ਇਹਦੀ ਮੇਰੀ ਏ। ਮੈਂ ਨਹੀਂ ਕਹਿਣਾ ਤੂੰ ਨਹੀਂ ਐ ਕੀਤਾ, ਤੂੰ ਨਹੀਂ ਐ ਕੀਤਾ। ਮਤਲਬ ਮੈਂ ਕਿਹਾ ਸੀ ਨਾ ਵੀ ਤੂੰ ਆਹ ਖੇਡਣਾ, ਨਹੀਂ ਬੰਦੇ ਖੇਡੇ ਤੇ ਜ਼ਿੰਮੇਵਾਰੀ ਇਹਦੀ ਮੇਰੀ ਏ। ਇਹ ਹੈ ਦਲੇਰੀ, ਜ਼ਿੰਮੇਵਾਰੀ ਲੈਣੀ। ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਲਓ, ਕਿਸੇ ਤੇ ਨਾ ਸਿੱਟੋ ਵੀ ਉਹਦੇ ਕਰਕੇ ਹੋ ਗਿਆ।